Sikandar Singh Maluka ਆਪਣੇ ਹੀ ਬਿਆਨ ਤੋਂ ਬਾਅਦ ਹੁਣ ਘਿਰਦੇ ਨਜ਼ਰ ਆ ਰਹੇ ਨੇ ਤੇ ਇਹ ਘੇਰਾ ਪਾਇਆ ਹੈ lakha sidhana ਨੇ। lakha sidhana ਨੇ ਸਿਕੰਦਰ ਸਿੰਘ ਮਲੂਕਾ ਨੂੰ ਖੁੱਲ੍ਹਾ ਚੈਲੰਜ ਕਰਦਿਆਂ ਕਿਸੇ ਵੀ ਸਥਾਨ ਉੱਤੇ ਬਹਿਸ ਕਰਨ ਦਾ ਸੱਦਾ ਦਿੱਤਾ ਹੈ। ਯਾਦ ਰਹੇ ਕਿ ਕੈਪਟਨ ਸਰਕਾਰ ਨੂੰ ਲੰਮੇ ਹੱਥੀਂ ਲੈਂਦਿਆਂ ਸਿਕੰਦਰ ਸਿੰਘ ਮਲੂਕਾ ਨੇ ਕਿਹਾ ਸੀ ਕਿ ਜੇਕਰ ਕੋਈ ਉਹਨਾਂ ਖਿਲਾਫ ਧੱਕੇਸ਼ਾਹੀ ਦਾ ਕੇਸ ਸਾਬਤ ਕਰੇ ਤਾਂ ਉਹ ਸਿਆਸਤ ਛੱਡ ਦੇਣਗੇ। ਮਲੂਕਾ ਦੇ ਇਸ ਬਿਆਨ ਤੋਂ ਬਾਅਦ ਪਹਿਲਾਂ lakha sidhana ਨੇ ਸੋਸ਼ਲ ਮੀਡੀਆ ਰਾਹੀਂ ਸਿਕੰਦਰ ਸਿੰਘ ਮਲੂਕਾ ਨੂੰ ਵੰਗਾਰਿਆ ਅਤੇ ਅੱਜ ਮਲੂਕਾ ਦੀ ਧੱਕੇਸ਼ਾਹੀ ਦਾ ਸ਼ਿਕਾਰ ਪਰਿਵਾਰਾਂ ਨੂੰ ਨਾਲ ਲੈ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਸਿਧਾਣਾ ਨੇ ਮਲੂਕਾ ਨੂੰ ਲੰਮੇ ਹੱਥੀਂ ਲਿਆ।
ਲੋਕਾਂ ਦੀ ਕਚਹਿਰੀ ਜਾਵੇ, ਪ੍ਰੈਸ 'ਚ ਤਾਂ ਮੈਂ ਸੱਦਿਆ ਸੀ, ਆਇਆ ਨਹੀਂ। ਹੁਣ ਮੇਰਾ ਅਗਲਾ ਜਿਹੜਾ ਮੇਰਾ ਹੈਗਾ ਪ੍ਰੋਗਰਾਮ, ਮੈਂ ਕਹਿੰਦਾ ਮੈਂ ਉਹਨੂੰ ਟਾਈਮ ਦਿੰਦਾ ਵੀ ਅੱਜ ਤੋਂ ਪੰਦਰਾਂ ਦਿਨ ਰੱਖ ਲਏ, ਵੀਹ ਦਿਨ ਰੱਖ ਲਏ, ਹਲਕੇ 'ਚ ਮੇਰੇ 'ਚ ਇਕੱਠ ਕਰ ਲਏ, ਮੈਂ ਸੱਦ ਲੂੰਗਾ ਲੋਕਾਂ ਨੂੰ, ਉੱਥੇ ਆ ਕੇ ਮੇਰੀਆਂ ਗੱਲਾਂ ਦਾ ਜਵਾਬ ਦੇ।
ਅੱਛਾ, ਅਕਸਰ ਕੀ ਹੁੰਦਾ ਕਿ ਮੰਤਰੀਆਂ ਦੀ ਡਾਇਰੈਕਟ ਜਿਹੜੀ ਇਨਵੋਲਵਮੈਂਟ ਨਹੀਂ ਹੁੰਦੀ, ਤੁਸੀਂ ਇਹਦੇ ਬਾਰੇ ਕਿਵੇਂ ਘੋਖੋਗੇ ਇਸ ਨੂੰ?
ਡਾਇਰੈਕਟ ਇਨਵੋਲਵਮੈਂਟ, ਮੈਂ ਨਾਲ ਰਿਹਾ, ਮੈਂ ਦੱਸੂਗਾ ਨਾ ਵੀ ਫਲਾਣੇ ਟਾਈਮ ਤੂੰ ਮੈਨੂੰ ਕੀ ਕਿਹਾ, ਕੀ ਕਰਾਇਆ, ਉਹ ਮੇਰੀਆਂ ਗੱਲਾਂ ਦਾ ਤਾਂ ਜਵਾਬ ਦੇਊਗੇ ਨਾ। ਚਲੋ ਡਾਇਰੈਕਟ ਮੈਂ ਦੱਸੂ।